ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਟੋਟਲ ਸਟੇਟ ਨਿਊਜ਼ ਚੈਨਲ, ਮੈਂ ਹਾਂ ਗਿਆਨ ਸਿੰਘ। ਅੱਜ ਅਸੀਂ ਝੰਡਾ ਕਲਾਂ ਦੇ ਵਿੱਚ ਜੇ ਦੇਖੀਏ ਤੇ ਝੰਡਾ ਕਲਾਂ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੋਂ ਦੇ ਪਬਲਿਕ ਨਾਲ ਗੱਲਬਾਤ ਕਰਾਂਗੇ ਕਿ ਲੋਕ ਸਭਾ ਚੋਣਾਂ ਦੇ ਵਿੱਚ ਕਿਸ ਪਾਰਟੀ ਨੂੰ ਚਾਹੁੰਦੇ ਨੇ। ਤੇ ਜੇ ਗੱਲ ਕਰੀਏ ਪਿਛਲੇ ਸਮੇਂ ਤੋਂ ਇਸ ਖੇਤਰ ਦੇ ਵਿੱਚ ਪਿਛਲੇ 15 ਸਾਲ ਤੋਂ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਦੀ ਬੀਬਾ ਹਰਸਿਮਰਤ ਕੌਰ ਬਾਦਲ ਐਮਪੀ ਬਣਦੀ ਆ ਰਹੀ ਹੈ। ਇਸ ਵਾਰ ਲੋਕਾਂ ਨੇ ਕੀ ਮਨ ਬਣਾਇਆ, ਉਸ ਵਿਸ਼ੇ ਤੇ ਗੱਲਬਾਤ ਕਰਾਂਗੇ। ਹਾਂਜੀ ਬਜ਼ੁਰਗੋ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਸ ਪਾਰਟੀ ਦੀ ਹਵਾ ਲੱਗ ਰਹੀ ਹੈ ਇਸ ਵਾਰ?
ਕਿਸੇ ਪਾਰਟੀ ਨਹੀਂ ਲੱਗਦੀ।
ਕਿਸੇ ਪਾਰਟੀ ਨੂੰ ਵੋਟ ਹੀ ਨਹੀਂ ਕਰਨੀ?
ਬਿਲਕੁਲ ਨਹੀਂ ਕਰਨੀ। ਕਿਸਾਨ ਯੂਨੀਅਨ ਦੇ ਬੰਦੇ ਆ।
ਅੱਛਾ, ਤੁਸੀਂ
ਭਾਰਤੀ ਉਗਰਾਹਾਂ ਦੇ। ਬਾਕੀ ਬੀਜੇਪੀ ਦਾ ਅਸੀਂ ਫੁੱਲ ਵਿਰੋਧ ਕਰਾਂਗੇ।
ਅੱਛਾ, ਬੀਜੇਪੀ ਵੱਲੋਂ ਜੋ ਆਪਣਾ
ਸਾਡੇ ਪਿੰਡ 'ਚ ਕੋਈ ਵੀ ਆਊਗਾ, ਅਸੀਂ ਫੁੱਲ ਵਿਰੋਧ ਕਰਾਂਗੇ।
ਤੇ ਜੇ ਆਪਾਂ ਸੈਂਟਰ ਦੇ ਦੇਖੀਏ, ਕਾਂਗਰਸ ਦੇ ਵਿੱਚ ਤੇ
ਸਾਡੇ ਬੰਦੇ ਇੱਥੇ ਬੈਠੇ ਨੇ ਬਾਰਡਰ ਤੇ, ਖਨੌਰੀ ਤੇ।
ਬਿਲਕੁਲ।
ਨੌਜਵਾਨ ਸ਼ਹੀਦ ਕਰਤਾ। ਜੇ ਸਾਨੂੰ ਦਿੱਲੀ ਨਹੀਂ ਜਾਣ ਦੇ ਸਕਦੇ ਤੇ ਅਸੀਂ ਪਿੰਡਾਂ 'ਚ ਕਿਵੇਂ ਵੜਨਾ?
ਤੇ ਪਿੰਡ ਵਿੱਚ ਆਊਗੀ ਤੇ ਆਪਾਂ ਵਿਰੋਧ ਕਰਾਂਗੇ।
ਬਿਲਕੁਲ, ਬਿਲਕੁਲ ਭਜਾਵਾਂਗੇ।
ਠੀਕ ਹੈ। ਤੇ ਫਿਰ ਜੇ ਸੈਂਟਰ ਦੇ ਵਿੱਚ ਜੇ ਕਾਂਗਰਸ ਪਾਰਟੀ ਆਉਂਦੀ ਹੈ ਤੇ ਉਸ ਦਾ ਸਾਥ?
ਉਹਦੇ ਨਾਲ ਫਿਰ ਉਦੋਂ ਵੇਖਾਂਗੇ ਕੀ ਬਣਦਾ।
ਠੀਕ ਹੈ। ਤੇ ਬੀਬਾ ਹਰਸਿਮਰਤ ਕੌਰ ਦੇ ਕਾਰਗੁਜ਼ਾਰ ਨੂੰ ਪਿਛਲੇ 15 ਸਾਲ ਤੋਂ ਐਮਪੀ ਬਣਦੇ ਆ ਰਹੇ ਹੋ।
ਸਾਡੇ ਇਲਾਕੇ 'ਚ ਕੋਈ ਕੰਮ ਨਹੀਂ ਹੋਇਆ।
ਕੋਈ ਨੋਟਾ ਨੂੰ ਪਾਓਗੇ?
ਹੈਂ?
ਨੋਟਾ ਨੂੰ ਪਾਓਗੇ?
ਨਾ, ਬਿਲਕੁਲ।
ਨੋਟਾ ਨੂੰ ਵੀ ਨਹੀਂ ਪਾਉਣੀ ਜੀ? ਨੋਟਾ ਦੇ ਵਿੱਚ ਬਾਈਕਾਟ ਹੁੰਦਾ ਸਾਰਿਆਂ ਦਾ ਹੀ।
ਠੀਕ ਹੈ, ਚਲੋ ਉਹ ਤਾਂ ਵੇਖਾਂਗੇ ਨਾ ਕੀ ਬਣਦਾ।
ਠੀਕ ਹੈ। ਹਾਂਜੀ, ਹੋਰ ਵੀ ਸਾਡੇ ਨਾਲ ਹੈਗੇ ਹਨ। ਬੋਲਣਾ ਨਹੀਂ ਵੋਟ ਹੀ ਨਹੀਂ ਪਾਉਣੀ।
ਅਸੀਂ ਤਾਂ ਪਾਉਣੀ ਨਹੀਂ ਵੋਟ ਕਿਸੇ ਨੂੰ। ਸਾਡੀ ਗਲੀ ਜਾ ਕੇ ਵੇਖੋ।
ਠੀਕ ਹੈ।
ਕੰਮ ਹੀ ਨਹੀਂ ਕੀਤਾ ਸਾਡਾ ਕਿਸੇ ਨੇ।
ਪਿੰਡ ਦਾ ਸਰਪੰਚ ਨੇ ਕੋਈ ਕੰਮ?
ਗੋਡੇ ਗੋਡੇ ਪਾਣੀ ਹੈ ਗਲੀ 'ਚ, ਜਾ ਕੇ ਵੇਖ ਲਓ।
ਠੀਕ ਹੈ।
ਹਾਂਜੀ।
ਤੇ ਕੀ ਗੱਲ, ਪਿੰਡ ਦੇ ਵਿੱਚ ਤੁਹਾਡੇ ਫੰਡ ਤੇ ਬਹੁਤ ਆਏ ਸੀ, ਵਿਕਾਸ ਤੇ ਬਹੁਤ ਗਏ ਹੋਏ।
ਤੁਸੀਂ ਮੈਂ ਨਾਲ ਤਾਂ ਚੱਲਦਾ ਤੇ ਮੈਂ ਤੁਹਾਨੂੰ ਗਲੀ ਵਿਖਾਉਣਾ ਚੱਲ ਕੇ।
ਠੀਕ ਹੈ। ਕੁਝ ਹੋਰ ਵੀ ਹੈ, ਯੂਥ ਵੀ ਹੈ, ਨੌਜਵਾਨ ਸਾਡੇ ਨਾਲ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਕੀ ਮੰਗਾਂ। ਹਾਂਜੀ ਵੀਰ ਕੋ, ਕੀ ਹਾਲ ਨੇ?
ਠੀਕ ਠਾਕ ਜੀ।
ਤੇ ਇਸ ਵਾਰ ਕਿਸ ਪਾਰਟੀ ਦੀ ਹਵਾ ਲੱਗ ਰਹੀ ਹੈ?
ਹਵਾ ਤੇ ਆਮ ਪਾਰਟੀ।
ਆਮ ਆਦਮੀ ਪਾਰਟੀ।
ਜੇ ਤੇ ਰੈਲੀ ਵੇਖੀਏ, ਕਿਵੇਂ ਝੁਨੀਰ ਇਕੱਠ ਵੇਖਿਆ ਹੈ, ਫਿਰ ਤੇ ਆਮ ਦਾ ਹੀ ਲੱਗਦੀ ਹੈ।
ਤੁਸੀਂ ਕੀ ਹਾਲ ਨੇ? ਤੇ ਕਿਸ ਪਾਰਟੀ ਦੀ ਹਵਾ ਲੱਗ ਰਹੀ ਇਸ ਵਾਰ?
ਦੇਖੋ ਜੀ, ਇੱਥੇ ਤਾਂ ਤਕਰੀਬਨ ਜੀਤ ਮਹਿੰਦਰ ਦੀ।
ਜੀਤ ਮਹਿੰਦਰ ਜਿੱਤੂਗਾ?
ਜਿੱਤੂਗਾ।
ਤੇ ਕੀ ਜੀਤ ਮਹਿੰਦਰ ਦੀ ਗੱਲ ਕਰੀਏ ਆਪਾਂ, ਪਿਛਲੇ ਚਾਰ ਪਲਾਨ ਲਗਾਤਾਰ ਐਮਐਲਏ ਬਣਿਆ ਆ।
ਬਿਲਕੁਲ ਜੀ, ਬਿਲਕੁਲ। ਤੇ ਵਧੀਆ ਕੰਮ ਕੀਤੇ ਨੇ।
ਠੀਕ ਹੈ।
ਤਾਂ ਹੀ ਤਾਂ ਪਾਰਟੀ ਤੇ ਕੋਈ ਵਿਸ਼ਵਾਸ ਕਰਕੇ ਇਹਨਾਂ ਨੂੰ ਟਿਕਟ ਦਿੱਤੀ ਹੈ। ਪਾਰਟੀ ਨੂੰ ਵਿਸ਼ਵਾਸ ਸੀ ਇਹ ਸੀਟ ਕੱਢੂਗਾ। ਤਕਰੀਬਨ ਤਕਰੀਬਨ ਐਤਕੀ ਅੱਗੇ ਜਾ ਰਿਹਾ, ਸੀਟ ਕੱਢੂਗਾ।
ਤੇ ਜੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦੇ ਲਗਾਤਾਰ ਬੀਬਾ ਹਰਸਿਮਰਤ ਕੌਰ ਬਾਦਲ ਤਿੰਨ ਵਾਰੀ ਐਮਪੀ ਇਸ ਲੋਕ ਸਭਾ ਖੇਤਰ ਤੋਂ ਆ, ਉਸਨੇ ਕੋਈ ਵਿਕਾਸ ਕਰਾਇਆ ਪਿੰਡਾਂ 'ਚ?
ਦੇਖੋ ਜੀ, ਸ਼ਹਿਰ ਨੂੰ ਜ਼ਿਆਦਾ ਤਵੱਜੋ ਦਿੱਤੀ, ਬਠਿੰਡੇ ਸ਼ਹਿਰ ਨੂੰ ਜ਼ਿਆਦਾ ਤਵੱਜੋ ਦਿੱਤੀ, ਪਿੰਡਾਂ ਪੁੰਡਾਂ 'ਚ ਵਿਕਾਸ ਨਹੀਂ ਹੋਏ। ਕਿਉਂਕਿ ਜੋ ਵੇਖਿਆ ਹੋਵੇ 15 ਸਾਲ ਇੱਥੇ ਐਮਪੀ ਰਿਹਾ ਹੋਵੇ ਤੇ ਸੈਂਟਰ ਨਾਲ ਉਹਦੀ ਸਾਂਝ ਹੋਵੇ, ਫਿਰ ਵੀ ਓਨਾ ਕੰਮ ਨਹੀਂ ਕਰਾ ਸਕੇ। ਸਾਡਾ ਏਰੀਆ ਭੂੰਦੜ ਸਾਹਿਬ ਪੱਕੇ ਸੀ, ਬਾਦਲ ਸਾਹਿਬ ਦੀ ਸੱਜੀ ਬਾਂਹ ਸੀ, ਕੋਈ ਕਾਲਜ ਨਹੀਂ ਆਇਆ, ਕੁਛ ਵੀ ਨਹੀਂ ਕਰਾਇਆ, ਬੈਕਵਰਡ ਹੀ ਰੱਖਿਆ ਮਾਨਸਾ।
ਜੇ ਆਪਾਂ ਦੇਖੀਏ ਵੀ ਬੀਜੇਪੀ ਪਾਰਟੀ ਦੀ ਸਰਕਾਰ ਸੀ ਸੈਂਟਰ ਦੇ ਵਿੱਚ, ਬੀਜੇਪੀ ਪਾਰਟੀ ਨੇ ਕਿਸਾਨਾਂ ਤੇ ਕਾਫੀ ਤਸ਼ੱਦਦ ਢਾਏ, ਕਿਸਾਨਾਂ ਨਾਲ ਕੁੱਟਮਾਰ ਕੀਤੀ, ਲਾਠੀ ਚਾਰਜ ਕੀਤੀ, ਤੇ ਹੁਣ ਇਹ ਮਤਲਬ ਕਿਵੇਂ ਬੀਜੇਪੀ ਨੂੰ ਕਿਸ ਤਰ੍ਹਾਂ ਦਰਕਿਨਾਰ ਕਰੋਗੇ ਕਿ ਸਪੋਰਟ ਕਰੋਗੇ?
ਦੇਖੋ ਜੀ, ਬੀਜੇਪੀ ਅਕਾਲੀ ਦਲ ਇੱਕੋ ਚੀਜ਼ ਨੇ, ਸਹੁਰਾ ਅਕਾਲੀ ਦਲ ਚ ਆ, ਨੂੰਹ ਬੀਜੇਪੀ ਚ ਆ ਗਈ ਏ। ਬੀਜੇਪੀ ਦਾ ਪਿੰਡਾਂ ਪਿੰਡਾਂ 'ਚ ਵਿਰੋਧ ਹੈ ਜੀ। ਦੇਖੋ, ਨੌਜਵਾਨ ਮਾਰਿਆ ਇਹਨਾਂ ਨੇ ਬਾਰਡਰ ਤੇ, ਬਾਰਡਰ ਤੇ ਗਾਂਹ ਜਾਣ ਨਹੀਂ ਦਿੰਦੇ ਦਿੱਲੀ। ਜਾ ਕੇ ਆਪਾਂ ਸੰਘਰਸ਼ ਹੀ ਕਰਨਾ ਸੀ, ਬਹਿਣਾ ਸੀ ਉੱਥੇ, ਧਰਨੇ ਲਾਉਣਾ ਸੀ, ਪਰ ਨਹੀਂ, ਬੀਜੇਪੀ ਦੀ ਤਾਂ ਬਹੁਤ ਬੁਰੀ ਹਾਲਾਤ ਹੋ ਗਈ। 13 13 ਚ ਪਿੱਟੂਗਾ, ਹੋ ਸਕਦੀ ਇਹਨਾਂ ਦੀ ਉਹ ਜੀ ਕੀ ਕਹਿੰਦੇ ਨੇ, ਉਹ ਹੋ ਜੇ ਨੋਟਾਂ ਨੂੰ ਇਹਨਾਂ ਦਾ ਬੁਰਾ ਹਾਲ ਹੋ ਜਾਏ।
ਅੱਛਾ ਸਿੰਘ ਸਾਹਿਬ, ਆਪਾਂ ਦੇਖੀਏ ਤੇ ਜਿਸ ਤਰ੍ਹਾਂ ਰਾਹੁਲ ਗਾਂਧੀ ਉਹਨਾਂ ਨੇ, ਕਾਂਗਰਸ ਨੇ ਕਿਹਾ ਵੀ ਅਸੀਂ ਕਿਸਾਨਾਂ ਵਾਸਤੇ ਐਮਐਸਪੀ ਲੈ ਕੇ ਆਵਾਂਗੇ, ਕੀ ਵਿਸ਼ਵਾਸ ਹੈ ਵੀ ਤੁਹਾਨੂੰ ਐਮਐਸਪੀ ਲਿਆਉਣਗੇ?
ਦੇਖੋ ਜੀ, ਲਾਰੇ ਤਾਂ ਹਰੇਕ ਲਾਉਂਦਾ ਹੈ। ਹੋ ਸਕਦਾ ਵੀ ਐਤਕੀ ਇਹ ਸੱਚ ਹੋ ਜੇ, ਮੁੱਖ ਮੰਤਰੀ ਪ੍ਰਧਾਨ ਮੰਤਰੀ ਬਣਨ, ਇਹ ਸੱਚ ਹੋ ਜੇ, ਦੇ ਦੇਣ, ਨਾ ਦੇਣਗੇ ਲੋਕ ਜਿਵੇਂ ਬੀਜੇਪੀ ਦੇ ਖਿਲਾਫ ਬੈਠੇ ਨੇ, ਖਿਲਾਫ ਬਹਿ ਜਾਣਗੇ।
ਤੇ ਹੁਣ ਕੀ ਲੱਗਦਾ ਵੀ ਕਾਂਗਰਸ ਦਾ ਗ੍ਰਾਫ ਉੱਤੇ ਆਇਆ ਪਹਿਲਾਂ ਨਾਲੋਂ?
ਦੇਖੋ ਜੀ, ਹੁਣ ਤਾਂ ਬਹੁਤ ਵਧੀਆ, ਮਤਲਬ ਜਿਵੇਂ ਇਹਨਾਂ ਦਾ ਹੈਗਾ ਲੁਧਿਆਣੇ ਵੜਿੰਗ ਸਾਹਿਬ ਅੱਗੇ ਜਾ ਰਹੇ, ਚੰਨੀ ਸਾਹਿਬ ਜਾ ਰਹੇ, ਤਕਰੀਬਨ ਮੇਰੇ ਖਿਆਲ ਵੀ 9-10 ਸੀਟਾਂ ਲੈਣ।
ਤੇ ਕਿੰਨੀ ਕੁ ਵੱਡੀ ਲੀਡ ਨਾਲ ਜੀਤ ਮਹਿੰਦਰ ਸਿੰਘ ਜਿੱਤ ਸਕਦੇ ਤੋਂ?
ਦੇਖੋ ਜੀ, ਇਹ ਨਹੀਂ ਕਹਿ ਸਕਦੇ, ਉਹ ਤਕਰੀਬਨ ਹਰੇਕ ਪਿੰਡਾਂ 'ਚ ਇਹਦਾ ਹੈਗਾ ਝੁਕਾਓ ਜੀਤ ਮਹਿੰਦਰ ਦਾ।
ਠੀਕ ਹੈ, ਕੁਝ ਹੋਰ ਵੀ ਹੈਗੇ ਨੇ ਬਜ਼ੁਰਗ, ਗੱਲਬਾਤ। ਹਾਂਜੀ, ਗੱਲਬਾਤ। ਹਾਂਜੀ, ਨੌਜਵਾਨ ਲੱਗਦੇ, ਪੜ੍ਹੇ ਲਿਖੇ ਨੇ। ਹਾਂਜੀ ਬਾਈ ਜੀ, ਕੀ ਹਾਲ ਨੇ?
ਠੀਕ ਠਾਕ।
ਕੀ ਨਾਮ ਹੈ ਜੀ ਆਪਣਾ?
ਆਪਣਾ ਟੀਟੂ ਭੁੱਲਰ ਜੀ।
ਟੀਟੂ ਜੀ।
ਹਾਂ, ਪੰਚਾਇਤ ਮੈਂਬਰ ਹੈ ਜੀ ਝੰਡਾ ਕਲਾਂ।
ਅੱਛਾ, ਪੰਚਾਇਤ ਮੈਂਬਰ ਹੋ। ਠੀਕ ਹੈ, ਤੁਸੀਂ ਮੌਕੇ ਦੇ ਪੰਚਾਇਤ ਮੈਂਬਰ ਲੱਗਦੇ ਤੇ ਪਿਛਲੇ 5 ਸਾਲਾਂ ਦੇ ਵਿੱਚ ਕੋਈ ਫੰਡ ਫੁੰਡ ਆਏ ਕਾਂਗਰਸ ਦੇ ਰਾਜ ਵਿੱਚ ਤੁਹਾਨੂੰ?
ਕਾਂਗਰਸ ਨੇ ਬਹੁਤ ਵਧੀਆ ਕੰਮ ਕੀਤੇ ਜੀ।
ਵਿਕਾਸ ਹੋਏ ਪਿੰਡ?
ਬਹੁਤ ਵਧੀਆ, ਬਹੁਤ ਵਧੀਆ।
ਤੇ ਇਸ ਵਾਰ ਕਿੱਧਰ ਦੀ ਹਵਾ ਚੱਲ ਰਹੀ ਹੈ?
ਬਸ ਜੀਤ ਮਹਿੰਦਰ ਦੀ ਹੈਗੀ ਹੈ ਜੀ।
ਜੀਤ ਮਹਿੰਦਰ ਦੀ?
ਹਾਂ, ਕਿਉਂਕਿ ਪਿਛਲੇ ਪਹਿਲਾਂ ਬੀਬਾ ਸੀ ਐਮਪੀ, ਉਹਨੇ ਖਾਸ ਕੰਮ ਨਹੀਂ ਕੀਤੇ। ਇਸ ਵਾਰ ਕੁੜੀ ਦੇ ਵੀ ਇੰਨੀ ਵੱਡੀ ਗੱਲ ਹੈ ਨਹੀਂ ਜੀ, ਤੇ ਜੀਤ ਮਹਿੰਦਰ ਦੀ ਹਵਾ ਵਧੀਆ ਹੈ।
ਅੱਛਾ, ਪਿੰਡ ਦੇ ਸੱਥਾਂ ਦੇ ਵਿੱਚ ਇਸ ਚੀਜ਼ ਦੇ ਚਰਚੇ ਚੱਲਦੇ ਆ ਵੀ ਪਿਛਲੇ 2.5 ਸਾਲ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ, ਆਮ ਆਦਮੀ ਪਾਰਟੀ ਨੇ ਵਿਕਾਸ ਵਿਕੂਸ ਕਰਵਾਏ ਨੇ?
ਨਾ ਨਾ, ਕੁਛ ਨਹੀਂ ਕੀਤਾ ਜੀ।
ਕੁਛ ਨਹੀਂ ਕੀਤਾ।
ਨਾ, ਲਾਰੇ ਲਾਏ ਲੋਕਾਂ ਨੂੰ।
ਲਾਰੇ ਲਾਏ ਆ ਬਸ ਇਕੱਲੇ, ਕੰਮ ਨਹੀਂ ਕੀਤਾ ਕੁਛ ਵੀ।
ਤੇ ਜ਼ੀਰੋ ਰਹਿਣ ਵਾਲੀ ਆਮ ਆਦਮੀ?
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਜੀਤ ਮਹਿੰਦਰ ਸਿੰਘ ਦਾ ਕੀ ਰਹੇਗਾ?
ਹਾਂ, ਬਹੁਤ ਵਧੀਆ ਰਹਿਣਗੇ ਜੀ।
ਵਧੀਆ ਰਹਿਣਗੇ।
ਹਾਂ, ਰਿਸਪੌਂਸ ਚੰਗਾ ਹੈ ਪਿੰਡਾਂ ਦੇ ਵਿੱਚ।
ਕੁਝ ਹੋਰ ਵੀ ਹੈਗੇ ਨੇ, ਅਸੀਂ ਸਿੰਘ ਸਾਹਿਬ ਨਾਲ ਗੱਲਬਾਤ ਕਰਾਂਗੇ। ਤੇ ਨੌਜਵਾਨ ਹੈ, ਯੂਥ ਨੇ, ਪੜ੍ਹੇ ਲਿਖੇ ਨੇ ਤੇ ਯੂਥ ਦੀਆਂ ਦੇਖਦੇ ਕੀ ਮੰਗਾਂ। ਹਾਂਜੀ ਬਾਈ, ਕੀ ਨਾਮ ਹੈ ਆਪਣਾ?
ਮੇਰਾ ਨਾਮ ਇੰਦਰਜੀਤ ਸਿੰਘ।
ਇੰਦਰਜੀਤ ਜੀ, ਯੂਥ ਦੀਆਂ ਕੀ ਮੰਗਾਂ ਆ, ਕੀ ਤੁਹਾਡੇ ਮੁੱਦੇ ਆ ਜੀ?
ਯੂਥ ਦੀਆਂ ਤਾਂ ਬਹੁਤ ਮੰਗਾਂ ਸੀ ਜਿਨ੍ਹਾਂ ਉੱਤੇ ਮਤਲਬ ਸਰਕਾਰਾਂ ਖਰੀਆਂ ਨਹੀਂ ਉਤਰਦੀਆਂ, ਜਿਵੇਂ ਆਮ ਆਦਮੀ ਪਾਰਟੀ ਲਾ ਲਓ, ਜਿੰਨੇ ਵੀ ਵਾਅਦੇ ਕੀਤੇ ਨੇ ਸਾਰਿਆਂ ਤੋਂ ਮੁੱਕਰੇ ਆ। ਕਦੇ ਜਿਨ੍ਹਾਂ ਲੇਡੀਆਂ ਦਾ ਹਜ਼ਾਰ ਹਜ਼ਾਰ ਰੁਪਏ ਹੈਗਾ ਸੀ, ਉਹ ਨਹੀਂ ਉਤਰੇ। 18,500 ਪੰਜਾਬ ਦੇ ਵਿੱਚ ਡੀਪੂ ਉਹਨਾਂ ਦੀਆਂ ਬੜੇ ਖੱਜਲ ਪਰੇਸ਼ਾਨ ਜਿਹੜੇ ਅੱਜ ਮਾਰਕਫੈਡ ਤੋਂ 300 ਰੁਪਏ ਕੁਆਂਟਲ ਉਹਨਾਂ ਨੂੰ ਦੇ ਰਹੇ ਨੇ, ਜਿਹੜਾ 18,500 ਡੀਪੂ ਉਹਨਾਂ ਨੂੰ 47 ਰੁਪਏ ਕੁਆਂਟਲ ਮਿਲੀ ਜਾਂਦਾ। ਤੇ ਹੋਰ ਵੀ ਬੜੀਆਂ ਜਿਹੜੀਆਂ ਮਤਲਬ ਉਹਨਾਂ ਤੋਂ ਭੱਜੇ ਦੇ ਦਿਖਦੇ ਆ।
ਆਮ ਆਦਮੀ ਪਾਰਟੀ ਦੇ 2.5 ਸਾਲ ਦੇ ਰਾਜ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਨਿਕੰਮਾ ਜੀ।
ਇਸ ਤੋਂ ਵੱਡਾ ਮੈਨ ਵਾਲਾ ਕੋਈ ਅੱਜ ਤੱਕ ਕੋਈ ਨਾ ਕੋਈ ਪੈਦਾ ਹੋ ਸਕਦਾ, ਨਾ ਹੋਇਆ। ਤੁਸੀਂ ਇਹ ਦੇਖੋ, 18,500 ਜਿਹੜੇ ਮੈਂ ਡੀਪੂ ਦੀ ਗੱਲ ਕਰਦਾ ਤੇ ਉਹਨਾਂ ਦਾ ਬੁਰਾ, ਸਾਰੇ ਉਹਨਾਂ ਦੇ ਵਿਰੋਧੀ ਨੇ, ਜਿਨ੍ਹਾਂ ਨੇ ਮੰਨ ਲਓ ਇਹਨਾਂ ਨੂੰ 85% ਵੋਟ ਇਹਨਾਂ ਦੀ ਹੋਈ ਹੈ, 92 ਐਮਐਲਏ ਜਿੱਤੇ ਨੇ ਤੇ 85% ਵੋਟ ਹੋਣ ਦੇ ਬਾਵਜੂਦ 18,500 ਡੀਪੂ ਹੋਲਡਰ ਨੇ। ਚਲੋ ਜਿਨ੍ਹਾਂ ਦੇ ਵਿੱਚ ਕੋਈ 5% 10% ਬੰਦਿਆਂ ਨਹੀਂ ਪਾਈਆਂ ਹੋਣਗੀਆਂ ਇਹਨਾਂ ਨੂੰ, ਬਾਕੀ ਇਹਨਾਂ ਨੇ ਸਾਰਿਆਂ ਨੇ ਵੋਟ ਕੀਤੀ ਹੈ, ਪਰ ਅੱਜ ਉਹਨਾਂ ਨੂੰ 47 ਰੁਪਏ ਕੁਆਂਟਲ ਦੀ ਕਣਕ ਦੇ ਹਿਸਾਬ ਨਾਲ ਦੇਈ ਜਾਂਦੇ ਨੇ ਤੇ ਜਿਹੜੀ ਮਾਰਕਫੈਡ ਤੋਂ ਵੰਡੀ ਜਾਂਦੇ ਨੇ ਉਹਨਾਂ ਨੂੰ 300 ਰੁਪਏ ਕੁਆਂਟਲ। ਕੀ ਦੱਸੋ ਕਿ ਇਹ ਵਿਤਕਰਾ ਨਹੀਂਗਾ? ਕੀ ਉਹ ਵੋਟਰ ਨਹੀਂ ਕਿ ਪੰਜਾਬ ਦੇ ਬੰਦੇ ਨਹੀਂਗੇ? ਤੇ ਉਹ ਐਦਾਂ ਦੀਆਂ ਜਿਹੜੀਆਂ ਹਰਕਤਾਂ ਕੀਤੀਆਂ ਇਹਨਾਂ ਤੋਂ ਤਾਂ ਮੁਸ਼ਕਲ ਹੀ ਹੈ।
ਇਸ ਤੋਂ ਪਹਿਲਾਂ ਦੇਖੀ ਕਾਂਗਰਸ ਦਾ ਰਾਜ ਸੀ, ਕਾਂਗਰਸ ਦੇ ਰਾਜ ਦੇ ਵਿੱਚ ਕੋਈ ਵਿਕਾਸ ਹੋਏ ਪਿੰਡਾਂ 'ਚ?
ਬਹੁਤ ਬਹੁਤ ਹੋਏ ਨੇ ਕਾਂਗਰਸ ਦੇ ਰਾਜ ਵਿੱਚ। ਸਾਡੀ ਇੱਕ ਨਹਿਰ ਦਾ ਬੜਾ ਵੱਡਾ ਮਸਲਾ ਸੀ। ਬੀਬਾ ਜੀ, ਮੈਂ ਛੋਟਾ ਹੁੰਦਾ ਸੀ ਤੇ ਕਹਿੰਦੇ ਬੀਬਾ ਜੀ ਨਹਿਰ ਦਾ ਮਸਲਾ ਹੱਲ ਕਰ ਦੇਣਗੇ ਨਾ ਤੇ ਇਹਨਾਂ ਨੂੰ ਵੋਟਾਂ ਮੰਗਣ ਦੀ ਜ਼ਰੂਰਤ ਨਹੀਂ। ਸਾਡੇ ਅਜੀਤ ਇੰਦਰ ਸਿੰਘ ਮੋਫਰ ਦੇ, ਉਹਨਾਂ ਨੇ ਚਰਨਜੀਤ ਸਿੰਘ ਚੰਨੀ ਤੋਂ ਇਹ ਨਹਿਰ ਦਾ ਜਿਹੜਾ ਮਤਲਬ 10 ਕਿਲੋਮੀਟਰ ਤੱਕ ਪਾਸ ਕਰਵਾ ਕੇ, ਅੱਗੇ ਸਰਕਾਰ ਨਹੀਂ ਰਹੀ, ਚਲੋ ਅੱਗੇ ਅੱਗੇ ਟੈਂਡਰ ਹੋਰ ਨੂੰ ਨਿਕਲ ਗਏ, ਪਰ ਉਹਨਾਂ ਨੇ ਬਹੁਤ ਵੱਡਾ ਸਾਡੇ ਇੱਥੇ ਖੈਰੇ ਲਿੰਕ ਰੋਡ ਨਿਕਲਦਾ ਝੰਡਾ ਕਲਾਂ ਤੋਂ ਖੈਰਾ, ਬੜਾ ਰੋਡ ਸੀ, ਕਿਉਂਕਿ ਇਹ ਜਿਹੜੇ ਸਾਡੇ ਪਿੰਡ ਨੇ ਪਿੱਛੇ ਆਲੂਪੁਰ ਤੇ ਹਾਂਸਪੁਰ, ਉਹ ਸਾਡੇ ਗੁਰਦੁਆਰਾ ਸਾਹਿਬ ਹੈ, ਗੁਰੂ ਸਾਹਿਬ ਦੀ ਚਰਨ ਛੋਹ ਧਰਤੀ, ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੂੰ ਉੱਤੋਂ ਦੀ ਬੜਾ ਵਲ ਕੇ ਆਉਣਾ ਪੈਂਦਾ ਸੀ। ਤੇ ਉਹ ਹੁਣ ਜਿੰਨਿਆਂ ਨੇ ਵੀ ਲਾਹਾ ਲੈਣਾ, ਸਰਸੇ ਨੂੰ ਜਾਣਾ, ਚਾਹੇ ਗੁਰੂ ਸਾਹਿਬ ਦੇ ਉੱਤੇ ਦਰਸ਼ਨ ਕਰਨ ਵਾਸਤੇ ਆਉਣਾ, ਤੇ ਖੈਰੇ ਵਾਲਾ ਰੋਡ ਬਹੁਤ ਵਧੀਆ ਬਣਾਇਆ ਮੋਫਰ ਸਾਹਿਬ ਨੇ। ਤੇ ਇਦਾਂ ਦੇ ਬੜੇ ਜਿਹੜੇ ਕੰਮ ਨੇ ਉਹਨਾਂ ਨੇ ਮੋਫਰ ਸਾਹਿਬ ਨੇ ਕੀਤੇ ਨੇ। ਸਾਡੇ ਪਿੰਡ ਦੇ ਵਿੱਚ ਬਹੁਤ ਵੱਡਾ ਵਿਕਾਸ ਹੋਇਆ ਤੇ ਹਰ ਪਿੰਡ ਦੇ ਵਿੱਚ ਗਰਾਊਂਡ ਦਿੱਤੇ ਨੇ ਜਿਹੜੇ ਨੌਜਵਾਨਾਂ ਨੂੰ ਜ਼ਰੂਰਤ ਸੀ।
ਤੇ ਜੇ ਦੇਖੀਏ ਆਪਾਂ ਸੈਂਟਰ ਦੇ ਵਿੱਚ ਯੂਥ ਬਦਲਾਅ ਚਾਹੁੰਦਾ ਹੈ?
ਬਿਲਕੁਲ ਚਾਹੁੰਦਾ ਜੀ, ਕਿਉਂ ਨਹੀਂ ਚਾਹੁੰਦਾ? ਬਦਲਾਅ ਤਾਂ ਚਾਹੁੰਦਾ ਜੀ। ਹਰ ਬੰਦਾ ਕੋਈ ਨਸ਼ੇ ਤੋਂ ਰਹਿਤ ਹੋਵੇ। ਜਿਹੜੀਆਂ ਨਸ਼ੇ ਦੀਆਂ ਗੱਲਾਂ ਕੀਤੀਆਂ, ਉੱਥੋਂ ਵੀ ਇਹ ਨਿਕੰਮੇ ਸਾਬਤ ਹੋਏ ਨੇ। ਤੇ ਕਿਉਂ ਨਹੀਂ ਚਾਹੁੰਦੇ? ਸਭ ਚਾਹੁੰਦੇ ਜੀ।
ਜੇ ਦੇਖੀਏ ਬੀਜੇਪੀ ਪਾਰਟੀ ਨੇ ਕਿਸਾਨਾਂ ਤੇ ਬਹੁਤ ਤਸ਼ੱਦਦ ਢਾਏ ਨੇ, ਕਿਸਾਨਾਂ ਕੁੱਟਮਾਰ ਕੀਤੀ, ਉੱਥੇ ਸਾਡੇ ਕਈ ਕਿਸਾਨ ਸ਼ਹੀਦ ਵੀ ਬਹੁਤ ਸਾਰੇ ਹੋਏ ਨੇ। ਤੇ ਹੁਣ ਦੂਸਰੇ ਅੰਦੋਲਨ ਦੇ ਵਿੱਚ ਵੀ ਇੱਥੇ ਬਾਰਡਰ ਤੇ ਪਹੁੰਚਣ ਨਹੀਂ ਦਿੱਤਾ, ਦਿੱਲੀ ਤੱਕ ਰਸਤੇ 'ਤੇ ਰੋਕ ਰੱਖਿਆ ਤੇ ਉਹਨਾਂ ਤੇ ਲਾਠੀ ਚਾਰਜ, ਗੋਲੀਆਂ ਚਲਾਈਆਂ ਗਈਆਂ। ਤੇ ਬੀਜੇਪੀ ਵਾਲੇ ਹੁਣ 400 ਪਾਰ ਦਾ ਨਾਅਰਾ ਦੇਈ ਜਾਂਦੇ, ਕਿਵੇਂ?
ਦੇਖੋ ਕਿੱਡੀ ਵੱਡੀ ਉਹ ਆ, ਖਨੌਰੀ ਬਾਰਡਰ ਦੇ ਉੱਤੇ ਸ਼ੁਭਕਰਨ ਦੇ ਗੋਲੀ ਵੱਜਦੀ ਹੈ, ਬੈਕ ਸਾਈਡ ਗੋਲੀ ਵੱਜਦੀ ਹੁੰਦੀ। ਬੈਕ ਸਾਈਡ ਜਦੋਂ ਕਿਸੇ ਵੀ ਕੋਈ ਪੈਂਦਾ ਬੰਦਾ ਹਟਾਉਣ ਦੀ ਕੋਸ਼ਿਸ਼ ਕਰਦਾ ਜਾਂ ਕੋਈ ਵੀ ਅੱਥਰੂ ਗੈਸ ਸੁੱਟਦੇ ਨੇ, ਉਹ ਜਦੋਂ ਬੈਕ ਦਾ ਇਸ਼ਾਰਾ ਮਿਲਦਾ ਤਾਂ ਉਦੋਂ ਕੋਈ ਬੰਦਾ ਗੋਲੀ ਨਹੀਂ ਚਲਾ ਸਕਦਾ। ਮਤਲਬ ਪ੍ਰਸ਼ਾਸਨ ਵੱਲੋਂ ਹੁੰਦਾ। ਉਹ ਬੰਦਾ ਬੈਕ ਹਟ ਰਿਹਾ ਸੀ, ਮੈਂ ਵੀ ਉੱਥੇ ਮੌਜੂਦ ਸੀ ਤੇ ਗੋਲੀ ਉਹਦੇ ਵੱਜੀ, ਸਾਡੇ ਸਾਹਮਣੇ ਡਿੱਗ ਪਿਆ ਉਹ। ਪਰ ਇਹ ਦੇਖੋ ਨਿਕੰਮੀ, ਜਦੋਂ ਪੰਜਾਬ ਦੀ ਹੱਦ ਦੇ ਵਿੱਚ ਇੱਕ ਬੰਦੇ ਦਾ ਕਤਲ ਹੋ ਜੇ ਤੇ ਇਹ ਜਿਹੜੀ ਗਵਰਨਮੈਂਟ ਹੈ, ਮਤਲਬ ਭਗਵੰਤ ਮਾਨ ਨੇ ਕੋਈ ਐਕਸ਼ਨ ਹੀ ਨਹੀਂ ਲਿਆ। 302 ਉਹਨਾਂ ਤੇ ਬਣਦੀ ਹੈ ਬੀਜੇਪੀ ਤੇ, ਖੱਟੜ ਸਰਕਾਰ ਤੇ 302 ਦਾ ਕੋਈ ਇਹਨਾਂ ਨੇ ਸਟੈਂਡ ਹੀ ਨਹੀਂ ਲਿਆ, ਕੋਈ ਕੁਛ ਨਹੀਂ, ਬਸ ਗੱਲਾਂ ਦੇ ਕੜਾਹ ਬਣਾਈ ਜਾਂਦੇ ਨੇ।
ਪਰ ਸਾਡੇ ਸੀਐਮ ਤੇ ਕਹਿ ਰਹੇ ਵੀ ਮੈਂ ਕਿਸਾਨਾਂ ਦੇ ਨਾਲ ਹਾਂ।
ਦੱਸੋ ਕਿਸਾਨਾਂ ਦੇ ਨਾਲ ਕਿੱਥੇ ਆ? ਮੈਂ ਨਾ ਆਹ ਪੂਰੀ ਹੱਦ ਦੇ ਵਿੱਚ ਉਹਨਾਂ ਨੇ ਆ ਕੇ ਟਰੈਕਟਰਾਂ ਦਾ ਇੰਨਾ ਨੁਕਸਾਨ ਕੀਤਾ, ਮਤਲਬ ਕਿ ਅੱਧਾ ਕਿਲੋਮੀਟਰ ਦੇ ਤਕਰੀਬਨ ਉਹ ਬੰਦੇ ਅੰਦਰ ਆ ਗਏ ਨੇ। ਉਹਨਾਂ ਨੇ ਟਰੈਕਟਰਾਂ ਦਾ ਨੁਕਸਾਨ ਕੀਤਾ, ਕਿਸਾਨਾਂ ਨੂੰ ਸੱਟਾਂ ਵੱਜੀਆਂ। ਇੱਕ ਵਾਰੀ ਭਗਵੰਤ ਮਾਨ ਨੇ ਕੋਈ ਹਾਂ ਉਹਨਾਂ ਦੇ ਹੱਕ ਦੇ ਵਿੱਚ ਕੋਈ ਨਾਅਰਾ ਬੋਲਿਆ?
ਕੋਈ ਵੀ ਨਾਰਾ ਨਹੀਂ ਬੋਲਿਆ, ਸ਼ਾਂਤਮਈ ਉਵੇਂ ਹੀ ਚੱਲੀ ਜਾਂਦੇ ਨੇ। ਕੋਈ ਇਹਨਾਂ ਤੋਂ ਸੰਤੁਸ਼ਟ ਨਹੀਂ, ਸਾਰੇ ਵਾਅਦਿਆਂ ਤੋਂ ਆਪਦੇ ਮੁੱਕਰੇ ਨੇ।
ਕੁਝ ਹੋਰ ਵੀ ਨੌਜਵਾਨ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਨਾਮ ਹੈ?
ਆਪਣਾ ਨਾਮ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਜੀ, ਇਸ ਵਾਰ ਕਿਸ ਪਾਰਟੀ ਨੂੰ ਵੋਟ ਕਰੋਗੇ?
ਆਪਾਂ ਕਰ ਰਹੇ ਹਾਂ ਜੀ ਕਿ ਅਕਾਲੀ ਪਾਰਟੀ ਵੱਲ, ਕਿਉਂਕਿ ਅਕਾਲੀ ਪਾਰਟੀ ਵੱਲ ਆਪਾਂ ਇੱਦਾਂ ਜਾ ਰਹੇ ਹਾਂ ਕਿਉਂਕਿ ਉਹਨਾਂ ਨੇ ਆਪਣਾ ਸਾਥ ਨਿਭਾਇਆ। ਜਿਵੇਂ ਕਿ ਮੈਂ ਇੱਕ ਵਾਰੀ ਅਪਸੈਟ ਹੋ ਗਿਆ ਸੀ, ਉਹਨਾਂ ਨੇ ਮੈਨੂੰ ਇੰਨੀ ਮਦਦ ਕੀਤੀ ਕਿ ਇੱਕ ਵਾਰੀ 'ਚ ਹੀ 50,000 ਰੁਪਈਆ ਮੈਨੂੰ ਦੇ ਤਾ, ਮਤਲਬ ਆਪਣੇ ਦਿਮਾਗ ਜੋ ਬ੍ਰੇਨ ਸੈੱਟ ਕਰਨ ਲਈ।
ਕੌਣ ਦੇ ਕੇ ਗਏ ਸੀ?
ਇਹ ਬੋਹੜ ਸਿੰਘ ਜਿਹੜੇ ਸਰਪੰਚ ਸਾਹਿਬ, ਉਹਨਾਂ ਦਾ ਘਰ ਹੈਗਾ ਪ੍ਰੋਪਰ ਤੇ। ਹਾਂਜੀ, ਆਪਾਂ ਅਕਾਲੀ ਵੱਲ ਪੂਰੀ ਸਪੋਰਟ ਕਰਦੇ ਹਾਂ।
ਠੀਕ, ਠੀਕ, ਠੀਕ।
ਧੰਨਵਾਦ।
ਨੌਜਵਾਨ ਹੋ ਜੀ, ਹੈ ਨਾ, ਤੇ ਪੜ੍ਹੇ ਲਿਖੇ ਹੋ, ਇਸ ਵਾਰ ਕਿਸ ਪਾਰਟੀ ਦੀ ਹਵਾ ਲੱਗ ਰਹੀ ਹੈ?
ਇਹ ਜੀ, ਇਹ ਤਾਂ ਆਪਣੀ ਕਾਂਗਰਸ ਆਉਣੀ ਚਾਹੀਦੀ ਹੈ।
ਕਾਂਗਰਸ ਨੂੰ? ਤੇ ਤੁਹਾਨੂੰ ਲੱਗਦਾ ਜੇ ਕਾਂਗਰਸ ਦੀ ਸਰਕਾਰ ਆਉਂਦੀ ਤੇ ਵਿਕਾਸ ਹੋਊਗਾ?
ਹਾਂਜੀ, ਵਧੀਆ ਜੀ, ਅਸੀਂ ਘਰੇ ਚੀਜ਼ ਪਲੇ ਹਾਂ ਅਸੀਂ ਛੋਟੇ ਛੋਟੇ, ਸਾਨੂੰ ਕੋਈ ਜਵਾਬ ਨਹੀਂ ਕਿਸੇ ਗੱਲ ਦਾ ਕਾਂਗਰਸ ਨਾਲ।
ਮੈਂ ਆਪਣਾ ਤੇ ਇਸ ਵਾਰ ਕਿਸ ਪਾਰਟੀ ਦੀ ਹਵਾ ਲੱਗ ਰਹੀ ਹੈ?
ਕਾਂਗਰਸ ਪਾਰਟੀ।
ਕਾਂਗਰਸ ਪਾਰਟੀ ਦੀ?
ਹਾਂਜੀ।
ਕਿ ਹੋਰ ਵੀ ਪਾਰਟੀਆਂ ਹੈਗੀਆਂ, ਬੀਜੇਪੀ?
ਪਾਰਟੀਆਂ ਵਾਧੂ ਹੈਗੀਆਂ, ਪਰ ਜਿੱਥੋਂ ਕੋਈ ਮਾੜਾ ਮੋਟਾ ਦਮ ਮਿਲਦਾ, ਉਧਰ ਹੀ ਜਾਵਾਂਗੇ। ਗਰੀਬ ਬੰਦੇ ਆ, ਜੇ ਜਿਹੜੀ ਕੋਈ ਪਾਰਟੀ ਗਰੀਬ ਦੀ ਮਦਦ ਕਰਦੀ ਹੈ, ਉਧਰ ਹੀ ਜਾਵਾਂਗੇ।
ਕਾਂਗਰਸ ਮਦਦ ਕਰਦੀ?
ਕਾਂਗਰਸ ਹੀ ਮਦਦ ਕਰਦੀ ਆ, ਕਰਦੀ ਵੀ ਆਈ ਹੈ ਤੇ ਕਰਦੀ ਵੀ, ਉਧਰ ਹੀ ਜਾਣਾ।
ਤੇ ਦੇਖੀਏ ਆਪਣੇ ਮਾਨਸਾ ਦੇ ਵਿੱਚ ਕਈ ਲੋਕ ਤੇ ਆਮ ਆਦਮੀ ਆਦਮੀ ਦੀ ਕਰ ਰਹੇ ਹੋ, ਤੁਸੀਂ ਕਾਂਗਰਸ ਨੂੰ ਵੋਟ ਕਿਉਂ ਪਾ ਰਹੇ ਹੋ?
ਨਾ ਨਾ, ਅਸੀਂ ਤਾਂ ਆਮ ਆਦਮੀ ਨੇ ਦਿੱਤਾ ਕੀ ਹੈ? ਦੋ ਸੇਰ ਕਣਕ ਆਉਂਦੀ ਸੀ, ਉਹ ਵੀ ਰੋਕਤੀ।
ਠੀਕ ਹੈ।
ਹਾਂ, ਪਾਈ ਤਾਂ ਮੈਂ ਵੀ ਇਹ ਕਿ ਆਮ ਵਾਲਿਆਂ ਨੂੰ ਸੀ, ਪਰ ਆਮ ਵਾਲੇ ਨੇ ਦਿੱਤਾ ਤਾਂ ਕੱਖ ਨਹੀਂ।
ਅੱਛਾ, ਇੱਕ ਫਿਰ ਮਨ ਬਦਲ ਰਿਹਾ ਤੁਹਾਡਾ?
ਮਨ ਬਦਲਿਆ ਹੀ ਹੈ ਬਸ। ਪਹਿਲੇ ਹੀ ਸ਼ੁਰੂ ਤੋਂ ਕਾਂਗਰਸ 'ਚ ਸੀਗੇ, ਐਤਕੀ ਚਲੋ ਜਨਤਾ ਪਾਰਟੀ ਸੀਗੇ, ਆਪ ਵੀ ਪਲਟ ਗਏ ਸੀ, ਪਰ ਉਹਨਾਂ ਨੇ ਤਾਂ ਸਾਡਾ ਗਲ ਹੀ ਘੁੱਟ ਲਿਆ, ਜਿਹੜੇ ਦੋ ਸੇਰ ਦਾਣੇ ਮਿਲਦੇ ਸੀ, ਉਹ ਵੀ ਨਹੀਂ ਦਿੰਦੇ।
ਹੋਰ ਕੋਈ ਆਮ ਆਦਮੀ ਪਾਰਟੀ ਨੇ ਫਾਇਦਾ ਕੀਤਾ ਤੁਹਾਡਾ?
ਕੋਈ ਫਾਇਦਾ ਨਹੀਂ ਕੀਤਾ ਕਿਸੇ ਕਿਸਮ ਦਾ ਵੀ।
ਠੀਕ ਹੈ ਜੀ। ਤੇ ਬੀਜੇਪੀ ਨੂੰ ਕਿਵੇਂ ਦੇਖਦੇ ਹੋ?
ਬੀਜੇਪੀ ਠੀਕ ਹੈ। ਨਹੀਂ, ਠੀਕ ਆ ਉਹ ਵੀ ਪਾਰਟੀ। ਬੀਜੇਪੀ ਦੀ ਹੁਣ ਕਣਕ ਆਉਂਦੀ ਹੈ ਜਿਹੜੀ ਆਉਂਦੀ ਹੈ ਉਤੋਂ।
ਪਰ ਵੋਟ ਤੁਹਾਡੀ ਇਸ ਵਾਰ?
ਕਾਂਗਰਸ।
ਓਕੇ, ਠੀਕ ਹੈ ਜੀ।
ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਇਸ ਵਾਰ ਕਿਸ ਪਾਰਟੀ ਦੀ ਹਵਾ ਲੱਗ ਰਹੀ ਹੈ?
ਅਸੀਂ ਜੀ ਹਵਾ ਪਾਰਟੀ, ਅਸੀਂ ਤਾਂ ਆਮ ਪਾਰਟੀ ਨੂੰ ਪਾਵਾਂਗੇ। ਅੱਗੇ ਨਾ ਤਾਂ ਅਕਾਲੀ ਸਾਡੇ ਕੋਈ ਰਿਸ਼ਤੇਦਾਰ ਨੇ, ਨਾ ਕਾਂਗਰਸੀ ਹੈ, ਨਾ ਆਮ ਪਾਰਟੀ ਵਾਲੇ। ਅਸੀਂ ਜਿਹੜਾ ਕੰਮ ਵਿਕਾਸ ਦਾ ਹੈ, ਅਸੀਂ ਆਹਨੇ ਵੀ ਇਹ ਵਿਕਾਸ ਹੋ ਰਿਹਾ ਕਿ ਇੱਕ ਨਾ 2.5 ਸਾਲਾਂ 'ਚ ਕਰ ਨਹੀਂ ਦਿੰਦੇ। ਇਹ ਵਿਕਾਸ ਹੋਣ ਵਾਸਤੇ ਅਸੀਂ ਤਾਂ ਆਮ ਪਾਰਟੀ ਨੂੰ ਪਾਵਾਂਗੇ, ਭਾਵੇਂ ਚੰਗੇ ਨੇ ਤੇ ਭਾਵੇਂ ਮਾੜੇ ਨੇ। ਕੋਈ ਸਾਨੂੰ ਅੱਗੇ ਨੂੰ ਫਰਕ ਦਿਸਿਆ, ਕਿਉਂ ਪਿਛਲੇ 70 ਸਾਲ ਹੋ ਗਏ ਕਿ ਸਾਨੂੰ ਕਿਸੇ ਨੇ ਸਹੂਲਤ ਨਹੀਂ ਦਿੱਤੀ। ਹੁਣ ਸਾਨੂੰ ਇਹ ਆ ਵੀ ਆਮ ਪਾਰਟੀ ਤੋਂ ਉਮੀਦ ਹੈ।
ਠੀਕ ਹੈ ਜੀ।